ਤੀਜਾ ਗੁਣ ਪਾਣੀ ਦਾ ਇਹ ਆ ਕਿ ਪਾਣੀ ਕੱਪੜੇ ਤੇ ਤਨ ਤੇ ਲੱਗੇ ਹੋਏ ਦਾਗਾਂ ਨੂੰ ਧੋ ਦਿੰਦਾ ਆ, ਸਾਫ਼ ਕਰਕੇ ਰੱਖ ਦਿੰਦਾ ਆ। ਤੇ ਮੇਰੇ ਮਾਲਕ ਜੀ ਕਹਿੰਦੇ, ਯਾਦ ਰੱਖੀ ਸਿੱਖਾ, ਤੂੰ ਆਪਣੇ ਤਨ ਤੇ ਵੀ ਕੋਈ ਦਾਗ ਨਹੀਂ ਲਾਉਣਾ। ਜੇ ਤੈਨੂੰ ਕਿਸੇ ਦਾ ਦਾਗ ਨਜ਼ਰ ਆ ਜਾਵੇ, ਤੂੰ ਉਸ ਦਾਗ ਨੂੰ ਧੋ ਦੇ। ਕਿਸੇ ਦਾ ਅਵਗੁਣ ਨਜ਼ਰ ਆ ਜਾਵੇ, ਉਸ ਅਵਗੁਣ ਤੇ ਪਰਦਾ ਪਾ ਦੀ, ਕਿਸੇ ਦੇ ਅਵਗੁਣ ਨਾ ਫੋਲੀ। ਇੱਥੇ ਗੁਰੂ ਮਾਲਕ ਨੇ ਕਿਹਾ, ਤੇਰਾ ਸਤਿਗੁਰ ਏਦਾਂ ਦਾ ਆ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹੇ ਪਾਪੀ ਪਰਦਾ। ਪੁੱਤਰ, ਤੇਰਾ ਗੁਰੂ ਪਾਪੀਆਂ ਤੇ ਪਰਦਾ ਪਾਉਣ ਵਾਲਾ ਹੈ। ਤੇ ਗੁਰੂ ਕੇ ਸਿੱਖਾ, ਜਦੋਂ ਤੈਨੂੰ ਕਿਸੇ ਦਾ ਦਾਗ ਨਜ਼ਰ ਆ ਜਾਵੇ, ਉਸ ਦਾਗ ਨੂੰ ਧੋਣ ਦੀ ਕੋਸ਼ਿਸ਼ ਕਰੀ, ਉਸ ਦਾਗ ਨੂੰ ਢੱਕਣ ਦੀ ਕੋਸ਼ਿਸ਼ ਕਰੀ, ਉਸ ਅਵਗੁਣ ਨੂੰ ਦੁਨੀਆ ਦੇ ਅੱਗੇ ਜ਼ਾਹਰ ਨਾ ਕਰੀ। ਜਿਵੇਂ ਪਾਣੀ ਦਾਗ ਧੋਂਦਾ ਆ, ਤੇ ਗੁਰੂ ਕਾ ਸਿੱਖ ਵੀ ਦਾਗ ਧੋਂਦਾ ਆ।